ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। 42 ਪੌੜੀਆਂ ਆਪਣੀਆਂ ਹੋ ਗਈਆਂ ਸਨ। 42 ਪੌੜੀਆਂ ਦੀ ਜਿਹੜੀ ਸੰਥਿਆ ਹੈ, YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਬਾਬਾ ਬੋਲੇ ਨਾਥ ਜੀ ਸ਼ਬਦ ਸੁਨੋ ਸੱਚ ਮੁਖੋ ਅਲਾਈ, ਮੁਖੋ ਅਲਾਈ। ਆਪ ਗੁਰੂ ਬਾਬਾ ਜੀ ਬੋਲੇ, ਹੇ ਨਾਥ ਜੀ, ਮੈਂ ਮੂੰਹੋਂ ਸੱਚ ਬਚਨ ਕਹਿਣਾ ਹਾਂ, ਆਪ ਸ਼ਬਦ ਸੁਣੋ। ਬਾਝੋ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾਹੀ। ਇੱਕ ਭਗਵੰਤ ਦੇ ਸੱਚੇ ਨਾਮ ਦੀ ਕਰਾਮਾਤ ਤੋਂ ਬਿਨਾਂ ਹੋਰ ਨਾਸੀ ਕਰਾਮਾਤਾਂ ਸਾਡੇ ਪਾਸ ਨਹੀਂ ਹਨ। ਬਸਤਰ ਪਹਿਰੋ, ਪਹਿਰੋ ਦਲਾਵਾਂ ਕਨੌੜੇ ਦੇ ਨਾਲ ਉਚਾਰਨ ਕਰਨਾ, ਧਿਆਨ ਰੱਖਣਾ। ਬਸਤਰ ਪਹਿਰੋ ਅਗਨ ਕੈ ਬਰਫ ਹਿਮਾਲੇ ਮੰਦਰ ਛਾਈ। ਕੱਪੜੇ ਅੱਗ ਦੇ ਪਹਿਨੇ ਹਨ, ਹਿਮਾਲੇ ਵਿੱਚ ਪਰਬਤ ਦੇ ਮੰਦਰ ਛਾ ਕੇ ਜਾ ਰਹਾ। ਕਰੋ ਰਸੋਈ ਸਾਰ ਦੀ ਸਗਲੀ ਧਰਤੀ ਨੱਥ ਚਲਾਈ। ਰਸੋਈ ਸਾਰ ਲੋਹੇ ਦੀ ਕਰਾਂ ਕਿ ਸਾਰੀ ਧਰਤੀ ਨੂੰ ਨੱਥ ਕੇ ਚਲਾਵਾਂ। ਏਵੜ ਕਰੀ ਵਿਥਾਰ ਕੋ ਸਗਲੀ ਧਰਤੀ ਹੱਕੀ ਜਾਈ। ਐਨਾ ਵਿਥਾਰ ਪਸਾਰਾ ਕਰਾਂ ਕਿ ਸਾਰੀ ਧਰਤੀ ਹਿੱਕੀ ਹੋਈ ਤੁਰੀ ਚੱਲੇ। ਤੋਲੀ ਧਰਤੀ ਆਕਾਸ਼ ਦੋਏ ਪਿੱਛੇ ਛਾਬੇ ਟੰਕ ਚੜਾਈ। ਤੱਕੜ ਦੇ ਵਿੱਚ ਧਰਤ ਆਕਾਸ਼ ਦੋਵੇਂ ਧਰ ਕੇ ਪਿਛਲੇ ਛਾਬੇ ਵਿੱਚ ਵੱਟਾ ਪਾ ਕੇ ਤੋਲ ਲਵਾਂ। ਇਹ ਬਲ ਰੱਖਾ ਆਪ ਵਿੱਚ ਜਿਸ ਆਖਾ ਤਿਸ ਪਾਸ ਕਰਾਈ। ਇੰਨਾ ਬਲ ਆਪਣੇ ਵਿੱਚ ਰੱਖਾਂ, ਜਿਸ ਨੂੰ ਆਖਾਂ ਉਸ ਕੋਲੋਂ ਵੀ ਜੋ ਚਾਹਾਂ ਕਰਵਾ ਲਵਾਂ। ਸਤਨਾਮ ਬਿਨ ਬਾਦਰ ਛਾਈ, ਬਾਦਰ ਪਾਠ ਉਚਾਰਨ ਕਰਨਾ ਬਿੰਦੀ ਤੋਂ ਰਹਿਤ। ਫਿਰ ਵੀ ਸਤਨਾਮ ਤੋਂ ਬਿਨਾਂ ਇਹ ਸਭ ਕੁਝ ਬੱਦਲ ਦੀ ਛਾਂ ਹਨ। ਬਾਬੇ ਕੀਤੀ ਸਿੱਧ ਗੋਸ਼ਟ ਸ਼ਬਦ ਸਾਂਤ ਸਿੱਧਾਂ ਵਿੱਚ ਆਈ। ਜਦੋਂ ਬਾਬੇ ਨੇ ਸਿੱਧਾਂ ਨਾਲ ਚਰਚਾ ਕੀਤੀ, ਬਾਬੇ ਦੇ ਸ਼ਬਦ ਨਾਲ ਸਿੱਧਾਂ ਵਿਖੇ ਸ਼ਾਂਤ ਵਰਤ ਗਈ। ਜਿਣ ਮੇਲਾ ਸ਼ਿਵਰਾਤ ਦਾ ਖਟ ਦਰਸ਼ਨ ਆਦੇਸ਼ ਕਰਾਈ। ਸ਼ਿਵਰਾਤ ਦਾ ਸਾਰਾ ਮੇਲਾ ਗੁਰੂ ਜੀ ਨੇ ਜਿੱਤ ਲਿਆ। ਖਟ ਦਰਸ਼ਨਾਂ ਨੇ ਨਮਸਕਾਰ ਕੀਤੀ। ਸਿੱਧ ਬੋਲਣ ਸੁਭ ਬਚਨ ਧੰਨ ਨਾਨਕ ਤੇਰੀ ਵੱਡੀ ਕਮਾਈ। ਅਤੇ ਸਾਰੇ ਸਿੱਧ ਇਹ ਸੁਭ ਬਚਨ ਆਖਣ ਲੱਗੇ, ਧੰਨ ਹੋ ਨਾਨਕ ਜੀ, ਆਪ ਦੀ ਮਿਹਨਤ ਵੱਡੀ ਹੈ। ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਤੂੰ ਵੱਡਾ ਪੁਰਖ ਕਲਯੁਗ ਵਿੱਚ ਜ਼ਾਹਰ ਹੋਇਆ ਹੈ, ਸਾਰੇ ਸਤਨਾਮ ਦੀ ਜੋਤ ਜਗਾ ਦਿੱਤੀ ਹੈ। ਮੇਲਿਓ ਬਾਬਾ ਉੱਠਿਆ ਮੁਲਤਾਨੇ ਦੀ ਜਾਰਤ ਜਾਈ। ਜਾਰਤ ਅਚਲ ਦੇ ਮੇਲੇ ਦੀ ਦਿੱਗ ਵਿਜੇ ਕਰਕੇ, ਭਾਵ ਉੱਥੇ ਜਿੱਤ ਪ੍ਰਾਪਤ ਕਰਕੇ ਹੁਣ ਗੁਰੂ ਬਾਬਾ ਜੀ ਉੱਠ ਕੇ ਮੁਲਤਾਨ ਦੀ ਯਾਤਰਾ ਨੂੰ ਚੱਲੇ ਹਨ। ਅੱਗੋਂ ਪੀਰ ਮੁਲਤਾਨ ਦੇ ਦੁੱਧ ਕਟੋਰਾ ਭਰ ਲੈ ਆਈ, ਭਰ ਲੈ ਆਈ। ਅੱਗੋਂ ਮੁਲਤਾਨ ਦੇ ਪੀਰ ਵਿੱਚ ਦੁੱਧ ਦਾ ਛੰਨਾ ਨੱਕਾ ਨੱਕ ਭਰ ਕੇ ਲੈ ਆਏ। ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ। ਧਿਆਨ ਰੱਖਣਾ, ਦੁੱਧ ਪਾਠ ਉਚਾਰਨ ਕਰਨਾ, ਇੱਥੇ ਸਿਹਾਰੀ ਦੇ ਨਾਲ ਉਚਾਰਨ ਕੀਤਾ ਹੋਇਆ ਹੈ। ਕਈ ਵਾਰ ਐਪਾਂ ਦੇ ਵਿੱਚ ਮਿਸਟੇਕ ਆ ਜਾਂਦੀ ਹੈ। ਦੁੱਧ ਵਿੱਚ ਮਿਲਾਈ, ਬਾਬੇ ਨੇ ਬਗਲੋਂ ਕੱਢ ਕੇ ਇੱਕ ਚੰਬੇਲੀ ਦਾ ਫੁੱਲ ਦੁੱਧ ਪਰ ਰੱਖ ਦਿੱਤਾ, ਜੋ ਸਾਗਰ ਵਿੱਚ ਗੰਗ ਸਮਾਈ। ਕਹਿੰਦੇ ਜਿਵੇਂ ਜੇਕਰ ਸਮੁੰਦਰ ਵਿੱਚ ਗੰਗਾ ਸਮਾਉਂਦੀ ਹੈ। ਸੋ ਸੰਗਤ ਜੀ, 42 44 ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਆਪਾਂ ਕਰ ਰਹੇ ਹਾਂ ਤੇ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਵੀ ਚੱਲ ਰਹੀ ਹੈ। YouTube ਦੇ ਉੱਤੇ ਰਾਤ ਨੂੰ 8:15 ਵਜੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।